ਮੁੱਖ ਮੰਤਰੀ Bhagwant Maan ਦੇ ਬਿਆਨ ਤੋਂ ਖਫਾ ਹਲਕਾ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਵੱਲੋਂ ਜੋ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੈਬਨਿਟ ਰੈਂਕ ਤੇ ਜੋ ਚੇਅਰਮੈਨੀ ਦਿੱਤੀ ਗਈ ਸੀ, ਉਸ ਤੋਂ ਅਸਤੀਫਾ ਦੇ ਦਿੱਤਾ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ Bhagwant Maan ਦੇ ਵੱਲੋਂ ਮਾਘੀ ਕਾਨਫਰੰਸ ਮੌਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਮੁੱਖ ਮੰਤਰੀ Bhagwant Maan ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਬੰਗਾ ਦੇ ਨਜ਼ਦੀਕੀ ਗੁਰਦੁਆਰਾ ਸਾਹਿਬ ਦੇ ਵਿੱਚੋਂ 169 ਪਾਵਨ ਸਰੂਪ ਲੱਭੇ ਨੇ ਤੇ ਨਾਲ ਹੀ ਮੁੱਖ ਮੰਤਰੀ Bhagwant Maan ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਇਹਨਾਂ ਪਾਵਨ ਸਰੂਪਾਂ ਦੇ ਵਿੱਚੋਂ 139 ਪਾਵਨ ਸਰੂਪ ਉਹ ਨੇ ਜਿਨ੍ਹਾਂ ਦਾ ਕੋਈ ਵੀ ਰਿਕਾਰਡ ਨਹੀਂ ਹੈ। ਤਾਂ ਇਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਨਾਵ ਕਮਲ ਰਾਜਾ ਸਾਹਿਬ ਦੇ ਪ੍ਰਬੰਧਕਾਂ ਦਾ ਵੀ ਬਿਆਨ ਨਿਕਲ ਕੇ ਸਾਹਮਣੇ ਆਉਂਦਾ ਹੈ। ਉਹਨਾਂ ਦੇ ਵੱਲੋਂ CM Bhagwant Maan ਦੇ ਦਾਅਵੇ ਨੂੰ ਬੇਬੁਨਿਆਦ ਦੱਸਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ੀ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ Bhagwant Maan ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਤੇ ਸੁਖਵਿੰਦਰ ਕੁਮਾਰ ਸੁੱਖੀ ਵੀ ਉਸੇ ਰਾਤ ਨੂੰ ਉਸ ਸਥਾਨ ਤੇ ਪਹੁੰਚਦੇ ਨੇ ਤੇ ਜਿੱਥੋਂ ਦੀ ਉਹ ਜਾਣਕਾਰੀ ਸਾਂਝੀ ਕਰਦੇ ਨੇ, ਤੇ ਅੱਜ ਮੁੜ ਉਸੇ ਸਥਾਨ ਤੇ ਸੁਖਵਿੰਦਰ ਕੁਮਾਰ ਸੁੱਖੀ ਪਹੁੰਚੇ ਨੇ, ਲਾਈਵ ਹੋਏ ਨੇ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਉਹ ਚੇਅਰਮੈਨੀ ਤੋਂ ਅਸਤੀਫਾ ਦੇ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਜੋ ਕੈਬਨਿਟ ਮੰਤਰੀ ਦਾ ਰੈਂਕ ਅਤੇ ਚੇਅਰਮੈਨ ਕਨਵੇਅਰ ਦਾ ਅਹੁਦਾ ਜੋ ਦਿੱਤਾ ਗਿਆ ਸੀ ਉਹਨਾਂ ਨੂੰ, ਤਾਂ ਉਹਨਾਂ ਅਹੁਦਿਆਂ ਤੋਂ ਸੁਖਵਿੰਦਰ ਕੁਮਾਰ ਸੁੱਖੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਹੋਰ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਧੰਨ ਧੰਨ ਨਾਵ ਕਮਲ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਕਈ ਦਿਨਾਂ ਤੋਂ ਲਗਾਤਾਰ ਇੱਥੇ ਪਛਤਾਵਾ ਕਰਨ ਵੀ, ਰਾਜੇ ਦਾ ਆਸ਼ੀਰਵਾਦ ਲੈਣ ਵੀ ਆ ਰਿਹਾ ਔਰ ਮੈਂ ਇਹ ਮਹਿਸੂਸ ਕਰਦਾ ਜੋ ਪਿਛਲੇ ਦਿਨੀ ਇਸ ਦਰਬਾਰ ਦੇ ਪ੍ਰਤੀ ਕੋਈ ਸ਼ੰਕੇ ਪ੍ਰਗਟ ਕੀਤੇ ਗਏ ਸੀ, ਇੱਥੇ ਮਾਨ ਮਰਿਆਦਾ ਦੇ ਮੁਤਾਬਕ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਨਹੀਂ ਪਾਏ ਜਾਂਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਮਰਿਆਦਾ ਦੇ ਵਿੱਚ ਨਹੀਂ ਹਨ। ਔਰ ਇਸ ਗੱਲ ਦਾ ਇੱਥੇ ਦੀ ਜਿਹੜੀ ਸੰਗਤ ਹੈ, ਜਿਹਦੇ ਵਿੱਚ ਮੈਂ ਵੀ ਹਾਂ, ਜਿਹੜੇ ਅਸੀਂ ਰਾਜਾ ਸਾਹਿਬ ਨਾਮ ਲੇਵਾ ਸੰਗਤ ਆ, ਉਹਨਾਂ ਦੇ ਮਨਾਂ ਨੂੰ ਬੜੀ ਠੇਸ ਪਹੁੰਚੀ। ਔਰ ਉਸ ਦਿਨ ਵੀ ਮੈਂ ਆਇਆ ਸੀ ਰਾਤ ਨੂੰ ਜਿਸ ਦਿਨ ਇਹ ਵਾਕਿਆ ਹੋਇਆ। ਲਗਾਤਾਰ ਹਰ ਰੋਜ਼ ਇੱਥੇ ਮੈਂ ਆਉਣਾ ਆ ਆਪਣੇ ਸਾਥੀਆਂ ਦੇ ਨਾਲ ਔਰ ਅੱਜ ਫਿਰ ਮੈਂ ਇੱਥੇ ਆਇਆ ਔਰ ਇਹ ਬੇਨਤੀਆਂ ਕਰਨਾ ਕਿ ਇਹ ਰਾਜਾ ਸਾਹਿਬ ਸਾਨੂੰ ਸ਼ਕਤੀ ਦੇ, ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕੂੜ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਰੱਬ ਦਾ, ਪਰਮਾਤਮਾ ਦਾ ਡਰ ਬੈਠੇ। ਔਰ ਮੈਂ ਜਿਹੜੀ ਅੱਜ ਖਾਸ ਗੱਲ ਕਰਨ ਆਇਆ, ਬਹੁਤ ਵਾਰੀ ਪਹਿਲੇ ਦਿਨ ਤੋਂ ਮੈਂ ਕਹਿ ਰਿਹਾ ਕਿ ਮੈਂ ਰਾਜੇ ਦਾ ਆ, ਮੈਂ ਰਾਜੇ ਦੀ ਸੰਗਤ ਦਾ ਆ, ਔਰ ਅੱਜ ਫਿਰ ਮੈਂ ਇਹ ਐਲਾਨ ਕਰਦਾ, ਕਿਉਂਕਿ ਪੋਲੀਟੀਸ਼ੀਅਨ ਬਹੁਤ ਇੱਥੇ ਆਏ, ਬੜੀ ਉਹਨਾਂ ਨੇ ਪੋਲਿਟਿਕਸ ਕੀਤੀ। ਮੇਰੇ ਲਈ ਇਹ ਪੋਲਿਟਿਕਸ ਦਾ ਘਰ ਨਹੀਂ, ਮੇਰੇ ਲਈ ਤਾਂ ਇਹ ਰੱਬ ਦਾ ਘਰ ਆ। ਮੈਂ ਅੱਜ ਇਹ ਐਲਾਨ ਕਰਦਾ ਕਿ ਜਿਹੜਾ ਮੈਨੂੰ ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਦਾ ਰੈਂਕ ਤੇ ਸਟੇਟਸ ਦਿੱਤਾ, ਮੈਂ ਉਸ ਤੋਂ ਅਤੇ ਜਿਹੜਾ ਕੌਨਵੇਅਰ ਦਾ ਮੈਂ ਚੇਅਰਮੈਨ ਆ, ਉਸ ਤੋਂ ਮੈਂ ਰਿਜ਼ਾਈਨ ਕਰਦਾ ਔਰ ਉਸ ਪਰਮਾਤਮਾ, ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਮੈਨੂੰ ਸ਼ਕਤੀ ਦੇਵੇ ਕਿ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ Aam Aadmi Party ਲੀਡਰਸ਼ਿਪ ਨੂੰ ਜੋ ਇੱਥੇ ਦਾ ਸੱਚ ਆ ਉਹ ਦੱਸ ਕੇ ਮੈਂ ਜੋ ਗਿਲੇ ਸ਼ਿਕਵੇ ਨੇ ਉਹ ਮਿਟਾ ਸਕਾਂ। ਸੋ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਸੰਗਤ, ਰਾਜਾ ਸਾਹਿਬ ਮੇਰੇ ਤੇ ਮਿਹਰ ਭਰੇ ਹੱਥ ਰੱਖੇ, ਅਸੀਂ ਇਹ ਜੋ ਭਰਮ ਭੁਲੇਖੇ ਆ ਉਹ ਰਾਜੇ ਦੀ ਕਿਰਪਾ ਨਾਲ ਦੂਰ ਕਰਾਂਗੇ। ਰਾਜਾ ਬਲੀ ਕਰ ਭਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਨਾਭ ਕਵਲ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਕਈ ਦਿਨਾਂ ਤੋਂ ਲਗਾਤਾਰ ਇੱਥੇ ਪਛਤਾਵਾ ਕਰਨ ਵੀ, ਰਾਜੇ ਦਾ ਆਸ਼ੀਰਵਾਦ ਲੈਣ ਵੀ ਆ ਰਿਹਾ ਔਰ ਮੈਂ ਇਹ ਮਹਿਸੂਸ ਕਰਦਾ ਜੋ ਪਿਛਲੇ ਦਿਨੀ ਇਸ ਦਰਬਾਰ ਦੇ ਪ੍ਰਤੀ ਕੋਈ ਸ਼ੰਕੇ ਪ੍ਰਗਟ ਕੀਤੇ ਗਏ ਸੀ।